ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਅੱਜ ਨਿਯੁਕਤ ਕੀਤੇ ਹੈ?
ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਲੁਧਿਆਣਾ ਯੂਨਿਟ ਦੀ ਸੈਸ਼ਨ 2024-25 ਦੀ ਅੱਜ ਪਲੇਠੀ ਮੀਟਿੰਗ ਹੋਈ ਹੈ ਤੇ ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦੇ ਹੋਏ ਅਸੀਂ ਅੱਜ ਇੱਕ ਹੋਰ ਨਵੀਂ ਪਹਿਲ ਕਰਦੇ ਹੋਏ ਅੰਮ੍ਰਿਤ ਜੇਤਲੀ ਜੀ, ਜੋ ਕਿ ਅਮਰ ਉਜਾਲਾ ਤੋਂ ਸੀਨੀਅਰ ਪੱਤਰਕਾਰ ਨੇ, ਅੱਜ ਅਸੀਂ ਇਹਨਾਂ ਨੂੰ ਆਪਣੇ ਕਲੱਬ ਦੇ ਵਿੱਚ ਜ਼ਿੰਮੇਵਾਰੀ ਦੇ ਰਹੇ ਹਾਂ। ਅੱਜ ਸਾਰੇ ਹੀ ਪੱਤਰਕਾਰ ਸਾਥੀਆਂ ਦੀ ਸਹਿਮਤੀ ਨਾਲ ਅਸੀਂ ਇਹਨਾਂ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਦਾ ਅਹੁਦਾ ਦੇ ਰਹੇ ਹਾਂ ਤੇ ਨਾਲ ਹੀ ਮੇਰੇ ਨਾਲ ਖੜ੍ਹੇ ਨੇ ਅੰਕੁਸ਼ ਜੀ ਤੇ ਲਖਵਿੰਦਰ ਜੀ, ਇਹਨਾਂ ਨੂੰ ਅਸੀਂ ਪਬਲਿਕ ਰਿਲੇਸ਼ਨਸ਼ਿਪ ਆਫੀਸਰ ਦਾ ਨਾਲ ਅਹੁਦਾ ਦੇ ਰਹੇ ਹਾਂ, ਤਾਂ ਕਿ ਸਮੇਂ-ਸਮੇਂ 'ਤੇ ਜਿਹੜੀਆਂ ਕਲੱਬ ਦੀਆਂ ਗਤੀਵਿਧੀਆਂ ਨੇ ਜਾਂ ਕੋਈ ਏਜੰਡੇ ਨੇ, ਉਹਨਾਂ ਬਾਰੇ ਇਹ ਗਰੁੱਪ ਦੇ ਵਿੱਚ ਲਿਖਦੇ ਰਹਿਣ ਤੇ ਸਾਰਿਆਂ ਨੂੰ ਸੂਚਿਤ ਕਰਦੇ ਰਹਿਣ। ਤੇ ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਇਹਨਾਂ ਦਾ ਕੰਮ ਹੋਏਗਾ ਸਾਰੇ ਪੱਤਰਕਾਰ ਸਾਥੀਆਂ ਦੀ ਗੱਲ ਸੁਣ ਕੇ ਉਹਨਾਂ ਦੇ ਵਿਚਾਰ ਕਲੱਬ ਦੇ ਵਿੱਚ ਰੱਖਣੇ, ਉਹਦੇ ਨਾਲ ਰੱਖਣੇ, ਤਾਂ ਕਿ ਉਹਦੇ ਬਾਰੇ ਕੋਈ ਠੋਸ ਫੈਸਲਾ ਲੈ ਕੇ ਰਣਨੀਤੀ ਤਿਆਰ ਕਰਕੇ ਉਹਨਾਂ ਨੂੰ ਸੁਲਝਾਇਆ ਜਾਵੇ। ਤੇ ਮੈਂ ਸਾਰੀ ਹੀ ਟੀਮ ਨੂੰ ਮੁਬਾਰਕਬਾਦ ਦਿੰਦਾ ਵਾਂ। ਅੱਜ ਜਿੰਨੇ ਵੀ ਪੱਤਰਕਾਰ ਸਾਥੀ ਸਾਡੇ ਪ੍ਰਧਾਨ ਸ਼੍ਰੀ ਪ੍ਰਮੋਦ ਚੌਟਾਲਾ ਦੇ ਇੱਕ ਫੋਨ ਕਾਲ 'ਤੇ ਇੱਥੇ ਪਹੁੰਚੇ ਨੇ, ਅਸੀਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਆਪਣੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੱਕ ਹਿੱਸਾ ਬਣੇ ਹੋਏ ਹੋ। ਉਮੀਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਸਾਡੇ ਨਾਲ ਇਸ ਤਰ੍ਹਾਂ ਜੁੜ ਕੇ ਰਹੋਗੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਜਰਨਲਿਸਟ ਪ੍ਰੈਸ ਕਲੱਬ ਲੁਧਿਆਣਾ ਦੀ ਟੀਮ ਦਾ ਤੇ ਸਾਡੇ ਸੂਬਾ ਪ੍ਰਧਾਨ ਮਨਜੀਤ ਮਾਨ ਜੀ, ਸਾਡੇ ਲੁਧਿਆਣਾ ਟੀਮ ਦੇ ਵਿੱਚੋਂ ਪ੍ਰੈਜ਼ੀਡੈਂਟ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਮੋਦ ਚੌਟਾਲਾ ਜੀ, ਚੇਅਰਮੈਨ ਜੱਸੀ ਭਾਜੀ ਤੇ ਜਿਨ੍ਹਾਂ ਦੀ ਅੱਜ ਨਵੀਂ ਜੁਆਇਨਿੰਗ ਹੋਈ ਹੈ ਜਨਰਲ ਸੈਕਟਰੀ ਜਿਹੜੇ ਸਾਡੇ ਨੇ ਜੇਤਲੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਛੋਟੇ ਜਿਹੇ ਆਪਣੇ ਭਰਾ ਨੂੰ ਇੱਕ PRO ਦੀ ਡਿਊਟੀ ਲਾ ਕੇ, ਚਲੋ ਇੱਕ ਡਿਊਟੀ ਵੀ ਟਫ ਹੁੰਦੀ ਆ ਥੋੜ੍ਹੀ PRO ਦੀ, ਬੜਾ ਸੋਚ ਸਮਝ ਕੇ ਲਿਖਣਾ ਪੈਂਦਾ, ਪਰ ਜੇ ਕਹਿੰਦੇ ਸੱਚ ਲਿਖਣਾ ਹੋਵੇ ਫਿਰ ਭਾਵੇਂ ਔਖਾ ਕਿਉਂ ਨਾ ਹੋਵੇ ਲਿਖ ਦੇਣਾ ਚਾਹੀਦਾ, ਕਿਉਂਕਿ ਇਹ ਸੇਵਾ ਕਿਸੇ ਕਿਸੇ ਨੂੰ ਮਿਲਦੀ ਆ। ਕਿਉਂਕਿ ਕਲਮ ਹੀ ਆ ਜਿਹੜੀ ਤਲਵਾਰ ਨੂੰ ਵੀ ਹਰਾ ਸਕਦੀ ਹੈ, ਕਲਮ ਬੰਦੂਕ ਨੂੰ ਵੀ ਤੋੜ ਸਕਦੀ ਹੈ, ਕਲਮ ਵੱਡੇ ਵੱਡੇ ਟੈਂਕ ਉਡਾ ਸਕਦੀ ਹੈ, ਕਲਮ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ। ਉਹ ਜਿਹੜੀ ਮੈਨੂੰ ਤੁਸੀਂ ਬਖਸ਼ਿਸ਼ ਕੀਤੀ ਹੈ, ਮੇਰੇ 'ਤੇ ਤੁਸੀਂ ਇੰਨਾ ਪਿਆਰ ਭਰਿਆ, ਮੇਰੇ ਸਿਰ 'ਤੇ ਹੱਥ ਰੱਖਿਆ, ਮੈਨੂੰ PRO ਲਾਇਆ ਅਤੇ ਨਾਲ ਸਾਡੇ ਸਾਥੀ ਜੀ ਨੂੰ PRO ਲਾਇਆ, ਤਾਂ ਇਹਦੇ ਉੱਤੇ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਕਿ ਮੈਂ ਇੱਕ ਚੰਗੀ ਟੀਮ ਦੇ ਵਿੱਚ ਹਾਂ, ਜਿਹਦੇ ਵਿੱਚ ਮੈਂ ਆਪਣਾ ਕਿਸੇ ਦਾ ਕੋਈ ਆਪਣੇ ਆਪ ਨੂੰ ਪਰਸਨਲੀ ਨਹੀਂ ਦੇਖਦਾ ਕਿ ਮੈਨੂੰ ਆਹ ਦੇ ਦਿਓ, ਮੈਨੂੰ ਉਹ ਦੇ ਦਿਓ। ਸਾਡੇ ਵਿੱਚ ਸਿਰਫ ਔਰ ਸਿਰਫ ਪਿਆਰ ਦੀ ਖਾਤਰ ਬੰਦੇ ਖੜ੍ਹਦੇ ਨੇ, ਪਿਆਰ ਦੇ ਲਈ ਜਾਨ ਨਿਛਾਵਰ ਕਰਨ ਨੂੰ ਖੜ੍ਹਦੇ ਨੇ। ਇਹ ਸਾਡੀ ਇੱਕ ਚੀਜ਼ ਮੈਂ ਹੋਰ ਦੱਸ ਦੇਣਾ ਚਾਹੁੰਦਾ, ਬਹੁਤ ਸਾਰੇ ਪ੍ਰੈਸ ਕਲੱਬ ਵਾਲੇ ਇਸ ਨਿਊਜ਼ ਨੂੰ ਦੇਖਣਗੇ ਵੀ, ਕਿਉਂਕਿ ਲੁਧਿਆਣਾ ਦੇ ਵਿੱਚ ਕਾਫੀ ਪ੍ਰੈਸ ਕਲੱਬ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਸ਼ਾਇਦ ਇੱਦਾਂ ਹੁੰਦਾ ਹੋਊਗਾ ਕਿ ਉਹਦੇ ਨੂੰ ਲੈ ਕੇ ਲੱਤਾਂ ਖਿੱਚੀਆਂ ਜਾਂਦੀਆਂ ਹੋਣਗੀਆਂ, ਪਰ ਸਾਡੀ ਇੱਕੋ ਇੱਕ ਇਕਲੌਤੀ ਪ੍ਰੈਸ ਕਲੱਬ ਹੈ, ਤਾਂ ਹੀ ਮੈਨੂੰ ਮਾਣ ਹੈ, ਜਿਹਦੇ ਵਿੱਚ ਫੜ ਫੜ ਕੇ ਲਿਆਂਦਾ ਜਾਂਦਾ ਕਿ ਇਹਨਾਂ ਨੂੰ ਅਹੁਦੇਦਾਰ ਲਾਓ, ਇਹਨਾਂ ਨੂੰ ਲਾਓ, ਇਹਨਾਂ ਨੂੰ ਲਾਓ। ਇੱਥੇ ਅਹੁਦਾ ਲੈਣ ਕੋਈ ਨਹੀਂ ਆਇਆ ਤੇ ਸਿਰਫ ਸੇਵਾ ਦੇ ਲਈ ਹੈ। ਇਸ ਲਈ ਜਰਨਲਿਸਟ ਪ੍ਰੈਸ ਕਲੱਬ ਲੁਧਿਆਣਾ ਜਿਹੜੀ ਹੈ, ਇਹਦੇ ਉੱਤੇ ਮੈਨੂੰ ਬਹੁਤ ਮਾਣ ਹੈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਾਅਦਾ ਕਰਦਾ ਹਾਂ, ਜੇ ਤੁਸੀਂ ਮੇਰੀ ਡਿਊਟੀ ਲਾਈ ਹੈ ਤੇ ਮੈਂ ਡਿਊਟੀ ਪੂਰੇ ਤਨ ਮਨ ਧਨ ਦੇ ਨਾਲ ਨਿਭਾਵਾਂਗਾ। ਧੰਨਵਾਦ ਜੀ।